14 ਸਾਲ ਹੋ ਗਏ ਸਰ ਮੈਨੂੰ ਜੀ ਪ੍ਰਾਈਵੇਟ ਜੌਬ ਕਰਦੇ ਨੇ ਜੀ।
ਜੀ।
14 ਸਾਲ ਬਾਅਦ ਅੱਜ ਮੇਰੀ ਤੁਸੀਂ ਸੁਣੀ ਹੈ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਅੱਛਾ, ਕਿਹੜਾ ਪਿੰਡ ਹੈ?
ਧੂਰੀ ਤੋਂ ਸ਼ੇਰਪੁਰ ਸੋਢੀਆਂ ਜੀ, ਹਰਭਜਨ ਦਾ ਬੇਟਾ ਜੀ।
ਸ਼ੇਰਪੁਰ?
ਸੋਢੀਆਂ ਜੀ।
ਹਾਂ, ਸ਼ੇਰਪੁਰ ਸੋਢੀਆਂ।
12 ਸਾਲ ਹੋ ਗਏ ਤੁਹਾਡੇ ਨਾਲ ਜੁੜਿਆ ਨੂੰ ਵੀ ਪਾਰਟੀ ਵੱਲੋਂ ਜੀ।
ਅੱਛਾ, ਤੇ ਹੁਣ ਕਿਹੜੀ ਨੌਕਰੀ ਜੁਆਇਨ ਕਰ ਰਹੇ?
ਮੈਂ ਸਰ ਫਾਇਰ ਡਰਾਈਵਰ ਜੀ।
ਅੱਛਾ।
ਹਾਂ ਜੀ, ਫਾਇਰ ਬ੍ਰਿਗੇਡ ਜੀ।
ਕੋਈ ਕਿਸੇ ਕਿਸਮ ਦਾ ਕੋਈ ਪੈਸੇ ਪੂਸੇ ਜਾਂ ਕੋਈ ਕੋਈ ਇਧਰੋਂ ਉਧਰੋਂ ਜਾਂ ਕਿਸੇ ਨੇ ਕਿਹਾ ਹੋਵੇ ਕੋਈ ਬੁੱਧਵਾਰ ਨੂੰ ਆ ਜੀ, ਵੀਰਵਾਰ ਨੂੰ ਆ ਜੀ?
ਨਹੀਂ ਸਰ, 1 ਰੁਪਈਆ ਵੀ ਨਹੀਂ ਜੀ। ਕੋਈ ਸਿਫਾਰਸ਼ ਕੋਈ ਰੁਪਈਆ ਨਹੀਂ ਸਰ। ਆਪਦੀ ਮਿਹਨਤ ਨਾਲ। ਨਹੀਂ ਜੀ, ਨਹੀਂ ਸਰ, ਬਹੁਤ ਬਹੁਤ ਧੰਨਵਾਦ ਸਰ ਤੁਹਾਡਾ ਜੀ। 14 ਸਾਲ ਬਾਅਦ ਸੁਣੀ ਹੈ ਜੀ ਤੁਸੀਂ।
ਚਲੋ ਬਹੁਤ ਨਹੀਂ ਨਹੀਂ, ਕੋਈ ਨਹੀਂ, ਅਸਲ 'ਚ ਤੁਹਾਡੀ ਮਿਹਨਤ ਹੈ, ਅਸੀਂ ਸੁਣਨ ਨਾਲ ਤਾਂ ਪ੍ਰਮਾਤਮਾ ਹੈ। ਦੇਖੋ, ਆਪਾਂ ਤਾਂ ਜ਼ਰੀਆ ਬਣ ਸਕਦੇ ਹਾਂ, ਪਰ ਘਰੇ ਖੁਸ਼ੀ ਹੈ ਮੈਨੂੰ ਤੇ ਮੇਰੇ ਵੱਲੋਂ ਪਰਿਵਾਰ ਨੂੰ ਵਧਾਈ ਦਿਓ।
ਹਾਂਜੀ ਹਾਂਜੀ ਹਾਂ, ਤੁਹਾਡੇ ਨਾਲ ਜੁੜਿਆਂ ਦਾ ਫਾਇਦਾ ਬਹੁਤ ਹੋਇਆ ਜੀ। ਨਹੀਂ ਹੁਣ ਤੱਕ ਕਿਤੇ ਪਿੱਛੇ ਸੀਗੇ ਜੀ।
ਬਹੁਤ ਬਹੁਤ ਧੰਨਵਾਦ। ਨਹੀਂ ਨਹੀਂ, ਹੁਣ ਹੋਰ ਅੱਗੇ ਜਾਣਾ।
ਪੈਸੇ ਵਾਲੇ ਨੌਕਰੀ ਲੈ ਜਾਂਦੇ, ਅਸੀਂ ਰਹਿ ਜਾਂਦੇ ਜੀ।
ਔਰ ਇਸ ਮੈਂ ਅੱਜ ਇਹ ਵੀ ਕਹੂੰਗਾ ਤੁਹਾਨੂੰ, ਇਸ ਨੌਕਰੀ ਨੂੰ ਤੁਸੀਂ ਆਖਰੀ ਨਹੀਂ ਸਮਝਣਾ, ਨਾ ਹੀ ਪਹਿਲੀ ਸਮਝਣਾ।
ਹਾਂਜੀ
ਹਜੇ ਹੋਰ ਪੜ੍ਹ ਕੇ ਹੋਰ ਜ਼ਿਆਦਾ ਵੱਡੀਆਂ ਪੋਸਟਾਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ।
ਜੀ ਸਰ।
ਪੜ੍ਹ ਲਓ, ਮੈਰਿਟ 'ਚ ਆ ਜਾਓ, ਤੁਹਾਡੇ ਘਰੇ ਚਿੱਠੀ ਆਊਗੀ।
ਜੀ ਸਰ, thank you sir.
ਜਿੰਦਾਬਾਦ, ਬਹੁਤ ਬਹੁਤ ਧੰਨਵਾਦ।